ਉਹ ਤੋਂ ਬਾਅਦ ਇੱਕ ਵਾਰੀ ਆਪਣੀ ਸਰਕਾਰ ਨਾਲ, ਪੰਜਾਬ ਨਾਲ ਹੋਰ ਵੀ ਹੋਇਆ ਸੀ, ਸਰਕਾਰੀ ਚਿੱਠੀ ਆਈ ਸੀ ਕਿਸੇ ਹੋਰ ਸੂਬੇ ਤੋਂ, ਕਹਿੰਦੇ ਸਾਨੂੰ ਕਣਕ ਦੀ ਖਰੀਦ ਕਰਨ ਨੂੰ ਪਰਮਿਸ਼ਨ ਦਿੱਤੀ ਜਾਵੇ ਵੀ ਵਾਇਆ ਪੋਰਟ ਅਸੀਂ ਹੋਰ ਦੇਸ਼ ਤੋਂ ਮੰਗਾ ਲਾਂਗੇ, ਸਾਨੂੰ ਸਸਤੀ ਪੈ ਰਹੀ ਹੈ। ਫਿਰ ਤੁਹਾਨੂੰ ਪਤਾ ਕਦੀ ਕਦੀ ਜ਼ਿਮੀਂਦਾਰਾਂ ਵਾਲਾ ਵੀ ਸਿਰੇ ਵਾਲਾ ਹੋ ਮੁੱਖ ਮੰਤਰੀ, ਉਹ ਕਹਾ ਵੀ ਇਹ ਚਿੱਠੀ ਗੈਲ ਲਓ, ਆਪਣਾ ਨੋਟ ਬਣਾਓ। ਉਹਨੇ ਇੱਧਰ ਤੇ ਲਿਖ ਕੇ ਭੇਜ ਦਿਆ, ਕਹਾ ਵੀ ਤੁਸੀਂ ਲੈ ਲਓ, ਕੋਈ ਗੱਲ ਨਹੀਂ, ਤੁਹਾਨੂੰ ਸਮੁੰਦਰ ਨੇੜੇ ਲੱਗ ਰਿਹਾ, ਸਾਨੂੰ ਇਸੇ ਚਿੱਠੀ ਪਰ ਪਰਮਿਸ਼ਨ ਦੇ ਦਿਓ, ਸਾਨੂੰ ਪਾਕਿਸਤਾਨ ਨੇੜੇ ਲੱਗੇ ਸੀ ਵੇਚਿਆ ਆਵਾਂ। ਮੁੜ ਕੇ ਸਾਰੇ ਦੱਬ ਕੇ ਬੈਠ ਗਏ ਚਿੱਠੀ ਨੂੰ। ਪੰਜਾਬ ਸਰਕਾਰ ਦੇ ਗੋਦਾਮ ਚੋਂ ਬੋਰੀਆਂ ਚੋਰੀਆਂ, ਐਫ ਆਈ ਆਰ ਦਰਜ ਹੋਈ ਹੈ ਪੰਜਾਬ ਸਰਕਾਰ ਦੇ ਗੋਦਾਮ ਚੋਂ। ਕਿਹਨੇ ਕਰੀਆਂ? ਨਾ ਤੁਸੀਂ ਕਰ ਲਈਆਂ, ਨਾ ਮੈਂ ਕਰੀਆਂ, ਜਾਂ ਤੁਸੀਂ ਦੱਸੋ। ਇਹ ਹਾਲਾਤ ਗਵਰਨਮੈਂਟ ਦੇ ਨੇ। ਪੈਂਤੀ ਹਜ਼ਾਰ ਨੌ ਸੌ ਕੱਟਾ ਗਾਇਬ ਹੈ, ਪੈਂਤੀ ਹਜ਼ਾਰ ਨੌ ਸੌ ਕੱਟਾ ਗਾਇਬ ਹੈ ਫਿਰੋਜ਼ਪੁਰ ਪਨਗਰੇਮ ਕਾ, ਪਨਗਰੇਮ ਏਜੰਸੀ ਹੈ ਜਿਹੜੀ ਪਨਗਰੇਨ, ਉਹਨਾਂ ਦਾ ਮਸਲਾ ਐਫ ਆਈ ਆਰ ਦਈ ਹੈ। ਉਹ ਵੀ ਸਰਕਾਰ ਨੇ ਕਰਨੀ ਹੈ ਰਾਖੀ, ਉਹ ਪਊਗਾ ਸਾਡੇ ਸਿਰ, ਕੱਚਿਆਂ ਕੇ ਪਾ ਕੇ ਕਰ ਦੂੰਗੇ। ਉਹ ਤੋਂ ਬਾਅਦ ਹੜ੍ਹ 'ਚ ਸਾਡਾ ਜੋ ਨੁਕਸਾਨ ਹੋਇਆ, ਇੱਕ ਸਿਹਤ ਮੰਤਰੀ ਹੈ ਸਰਦਾਰ ਬਲਬੀਰ ਸਿੰਘ ਪਟਿਆਲੇ ਤੋਂ, ਕਹਿੰਦਾ ਕਿਸਾਨ ਤਾਂ ਵਿਹਲੇ ਆ, ਜਿੱਥੇ ਆਨੇ ਉੱਥੇ ਮੂਹਰੇ ਖੜ ਜਾਂਦੇ। ਹੁਣ ਬੜਕਾ ਮਾਰ ਰਿਹਾ, ਹੁਣ ਲਿਖਤ ਚਿੱਠੀ ਕੱਢੀ ਆ, ਲਿਖਤ ਚਿੱਠੀ ਉਸਕੀ, ਕਹਾ ਪੈਸੇ ਨਹੀਂ ਹੈ ਹੜ੍ਹ ਖਾਤਰ, ਲਾ ਦੂੰਗੀ ਤੇਰੇ ਕੋਈ ਚੱਕਰ ਨਹੀਂ। ਕਹਾ ਲਿਖਤ ਚਿੱਠੀ ਹੈ, ਪੈਸੇ ਦੋ, ਪੈਸੇ ਵੀ ਅਸੀਂ ਦਈਏ, ਦੇਣ ਵੀ ਸਾਨੂੰ ਆਣ, ਫੋਟੋ ਇਹ ਤਰ੍ਹਾਂ। ਜਿੰਨੀਆਂ ਏਜੰਸੀਆਂ ਭਾਵੇਂ ਸੀਆਈਡੀ ਵਾਲੇ ਕੋਈ ਵੀ, ਉਹ ਸਾਰੇ ਸੁਣ ਲੈਣ, ਕਿਉਂਕਿ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਨ ਨੂੰ ਤਿਆਰ ਹਾਂ, ਜਦ ਮਰਜੀ ਅੱਜ ਮੀਟਿੰਗ ਦੇ ਦੇਣ, ਫੇਰ ਦੇ ਦੇਣ ਬੈਠ ਕੇ। ਸਾਡੀਆਂ ਮੰਗਾਂ ਜਿਹੜੀਆਂ ਸ਼ਰਤਾਂ ਨੇ ਉਹ ਪੂਰੀਆਂ ਕਰਨ, ਜਿਹੜਾ ਕੋਰਟ ਦਾ ਆਰਡਰ ਹੈ, ਅਸੀਂ ਅੱਗ ਨਹੀਂ ਲਾਉਂਗੇ। ਜੇ ਸ਼ਰਤਾਂ ਨਹੀਂ ਪੂਰੀਆਂ ਕਰਦੇ ਫਿਰ ਸਾਡੇ ਕੋਲ ਹੋਰ ਕੋਈ ਹੱਲ ਨਹੀਂ, ਜਾਂ ਸਾਨੂੰ ਕਹਿ ਦੇਣਾ ਅਸੀਂ ਫੇਰ ਵੀ ਹੱਲ ਕਰ ਲਾਂਗੇ, ਅਸੀਂ ਚੱਕ ਕੇ ਲਿਆਣ ਕੇ ਇੱਥੇ ਡੀਸੀ ਦਫ਼ਤਰ ਰੱਖ ਦਾਂਗੇ, ਸਾਰੀ ਪਰਾਲੀ ਸਾਂਭ ਲਿਓ ਯਾਰ। ਤੁਹਾਨੂੰ ਪਤਾ ਲੱਗ ਜੂਗਾ ਵੀ ਕਿਸਾਨ ਸਾਂਭਣਾ ਸੌਖਾ ਕਿ ਪਰਾਲੀ ਸਾਂਭਣੀ ਸੌਖੀ। ਇੱਥੇ ਰੱਖ ਦਿੰਦੇ ਚਾਰ ਗੇਟਾਂ, ਚਾਰਾਂ ਨੂੰ ਰੱਖ ਦਿੰਦੇ। ਤੇ ਇੱਕ ਮਸਲਾ ਹੋਰ ਹੈ, ਸਰਦਾਰ ਜਿੰਦਰ ਸਿੰਘ ਜੀ ਸੈਦਪੁਰ ਤੋਂ ਆਏ ਹੋਏ ਨੇ, ਕੈਲੋਂ ਤੋਂ ਆਏ ਹੋਏ ਨੇ ਨਿਰਮਲ ਸਿੰਘ ਜੀ, ਹੋਰ ਵੀ ਕਈ ਪਿੰਡਾਂ ਤੋਂ। ਆਪਣੇ ਰੇਲਵੇ ਲਾਈਨ ਨਿਕਲੀ ਸੀ ਇਹ, ਇਹ ਤੋਂ ਹਟ ਕੇ ਗੱਲ ਦੋ ਮਿੰਟ। ਰੇਲਵੇ ਨੇ ਦੋ ਟੁਕੜੇ ਕਰਤੇ, ਜਿਹਦੀ ਜ਼ਮੀਨ ਉੱਧਰ ਰਹਿ ਗਈ, ਉੱਧਰ ਰਹਿ ਗਈ, ਇੱਧਰ ਰਹਿ ਗਈ। ਫਿਰ ਉਹਨਾਂ ਨੇ ਕੇਸ ਕਰਿਆ ਜ਼ਿਮੀਂਦਾਰਾਂ ਨੇ, ਕਹਿੰਦੇ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਵੀ।